यही है शराब के ठेके हैं अपने यहाँ पे।
हाँ।
हाँ, मेरा बजरंग मुजफ्फर का भाई।
किनका भाई है?
देखो तो हमको भी देखता कभी कभी हरियाणा में भी बढ़िया है।
हाँ,
फतेहाबाद है।
ਕਿਹੜਾ
ਹਾਂਜੀ ਸਰ ਜੀ, ਅੱਜ ਆਈਟੀ ਚੌਂਕ ਵਿੱਚ ਨਾਕਾ ਲਗਾ ਕੇ ਗੱਡੀਆਂ ਦੀ ਚੈਕਿੰਗ ਕੀਤੀ ਹੈ, ਇਸ ਬਾਰੇ ਤੁਸੀਂ ਕੀ ਕਹੋਗੇ?
ਅੱਜ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਾਕਾਬੰਦੀਆਂ ਕੀਤੀਆਂ ਗਈਆਂ ਪੰਜ ਤੋਂ ਸੱਤ ਵਜੇ ਤੱਕ ਸਪੈਸ਼ਲ ਨਾਕਾਬੰਦੀਆਂ ਨਹੀਂ ਹੈ। ਇਹਦੇ ਸਪੈਸ਼ਲ ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਮਾੜੇ ਅਨਸਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਆਮ ਪਬਲਿਕ ਆਪਣੇ ਆਪ ਨੂੰ ਸੇਫ ਮਹਿਸੂਸ ਕਰੇ।
ਅੱਜ ਵੀ ਸਰ ਕਾਫੀ ਗੱਡੀਆਂ ਰੋਕੀਆਂ ਨੇ ਵੱਡੀਆਂ, ਇਹਨਾਂ ਜਾਲੀਆਂ ਵਗੈਰਾ ਲੱਗੀਆਂ ਸੀਗੀਆਂ, ਉਹਨਾਂ ਨੂੰ ਵਾਰਨ ਕਰ ਦਿੱਤੀ ਹੈ ਕਿ ਚਲਾਨ ਕੀਤੇ ਨੇ?
ਕੁਛ ਅਸੀਂ ਚਲਾਨ ਵੀ ਕੀਤੇ ਨੇ, ਕੁਛ ਵਾਰਨਿੰਗ ਵੀ ਦਿੱਤੀ ਹੈ। ਜੇ ਕਿਸੇ ਦੀ ਕੋਈ ਪ੍ਰੋਬਲਮ ਸੀਗੀ ਸ਼ਿਕੰਜਾ ਵਗੈਰਾ ਦੀ, ਉਹ ਦਾ ਵਾਰਨਿੰਗ ਦਿੱਤੀ, ਬਾਕੀ ਅਸੀਂ ਚਲਾਨ ਵੀ ਕੀਤੇ। ਸ਼ਹਿਰ ਵਾਸੀਆਂ ਨੂੰ ਤਾਂ ਇਹੀ ਆ ਵੀ ਨਾਕਾਬੰਦੀ ਲੱਗੀ ਆ ਤਾਂ ਅਸੀਂ ਲੋਕਾਂ ਦੀ ਹਿਫਾਜ਼ਤ ਵਾਸਤੇ ਨਾਕੇ ਤੇ ਖੜੇ ਆਂਗੇ ਤਾਂ ਕਿ ਆਮ ਪਬਲਿਕ ਆਪਣੇ ਆਪ ਨੂੰ ਸੇਫ ਮਹਿਸੂਸ ਕਰੇ ਤੇ ਮਾੜੇ ਅਨਸਰ ਕਿਸੇ ਤਰ੍ਹਾਂ ਦੀ ਗਲਤ ਹਰਕਤ ਕਰਨ ਤੋਂ ਬਾਜ਼ ਰਹਿਣ।